ਲਓ ਜੀ, ਐਂਟਰੀ ਕਰ ਰਹੇ ਆ ਜਿੱਥੇ ਮਹਾਂ ਸੰਮੇਲਨ ਹੋ ਰਿਹਾ।
ਸਾਹਿਬਾਨ, ਜੇਲ੍ਹ ਮੰਤਰੀ ਸਾਹਿਬਾਨ, ਕੈਬਨਿਟ ਮਿਨਿਸਟਰ ਸਰਦਾਰ ਬਹਾਦਰ ਸਾ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਪਹੁੰਚ ਚੁੱਕੇ ਨੇ ਜੀ, ਜਿਨ੍ਹਾਂ ਦਾ ਅਸੀਂ ਬੜਾ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸਾਂ, ਵੇਟ ਕਰ ਰਹੇ ਸਾਂ, ਔਰ ਉਹ ਪਹੁੰਚ ਚੁੱਕੇ, ਮੰਚ ਤੇ ਆ ਗਏ ਨੇ ਜੀ। ਉਹਨਾਂ ਦੇ ਨਾਲ ਸਾਡੇ ਚੀਫ ਸਾਹਿਬਾਨ, ਸਾਡੇ ਮਾਨਯੋਗ ਆਦਰਨੀय ਰਿਸਪੈਕਟੇਬਲ, ਜਿਹੜੇ ਕਿ ਸਾਡੇ ਰਾਸ਼ਟਰੀ ਮਜ਼ਦੂਰ ਕਿਸਾਨ ਸਹਿਯੋਗ ਸੰਘ ਦੇ ਅਧਿਅਕਸ਼ ਨੇ ਆਲ ਇੰਡੀਆ ਦੇ, ਸਾਡੇ ਤਰਸੇਮ ਭਾਰਗਵ ਜੀ, ਔਰ ਉਹਨਾਂ ਦੇ ਬ੍ਰਦਰ ਸਾਹਿਬਾਨ ਸਾਡੇ ਮਾਨਯੋਗ ਪ੍ਰਵੀਨ ਭਾਰਗਵ ਜੀ, ਜਿਹੜੇ ਕਿ ਰਾਸ਼ਟਰੀ ਪ੍ਰਭਾਰੀ ਨੇ। ਤੋਂ ਸਾਡੇ ਸਾਡੇ ਜਿਹੜੇ ਖਾਸ ਕਰਕੇ ਸੇ ਮੇਰੇ ਗੁਰੂ ਜੀ, ਸਾਡੇ ਤਰਸੇਮ ਸ਼ਰਮਾ ਜੀ, ਜਿਹੜੇ ਕਿ ਮਹਾਮੰਤਰੀ ਨੇ, ਔਰ ਸਾਡੇ ਮਾਨਯੋਗ ਸਾਡੇ ਭੁੱਲਰ ਸਾਹਿਬ ਪਹੁੰਚ ਚੁੱਕੇ ਨੇ ਜੀ। ਅੱਜ ਭੁੱਲਰ ਸਾਹਿਬ ਨੇ ਤੁਹਾਨੂੰ ਖੁਸ਼ ਕਰਨਾ ਜੀ, ਖਾਸ ਕਰਕੇ ਮੈਂ ਤੁਹਾਨੂੰ ਦਾਅਵੇ ਨਾਲ ਕਹਾਂ ਜੀ, ਬੜੀਆਂ ਤੁਹਾਡੇ ਵਾਸਤੇ ਚੀਜ਼ਾਂ ਲੈ ਕੇ ਆਏ ਨੇ ਔਰ ਬੜਾ ਅੱਜ ਉਹਨਾਂ ਨੇ ਪੂਰਾ ਰਜਿਸਟਰ ਭਰ ਕੇ ਲਿਆਂਦਾ ਤੁਹਾਡੇ ਵਾਸਤੇ। ਅੱਜ ਉਹਨਾਂ ਦੇ ਤੁਸੀਂ ਵਿਚਾਰ ਸੁਣਨੇ ਆ ਬੜੇ ਪ੍ਰੇਮ ਤੇ ਬੜੇ ਸਤਿਕਾਰ ਦੇ ਨਾਲ। ਤੇ ਭੁੱਲਰ ਸਾਹਿਬ, ਗੱਲ ਏਦਾਂ ਹੈਗੀ ਆ, ਕਿਉਂਕਿ ਇਹ ਜਿਹੜੇ ਸਾਡੇ ਨਾਲ ਸ਼੍ਰਮਿਕ ਜਿਹੜੇ ਸਾਡੇ ਵੋਟ ਸਾਡੀ ਜੀ ਕਹਿੰਦਾ ਜੋ ਸਾਰੇ ਪੰਜਾਬ ਦੇ ਜਿੰਨੇ ਵੀ ਸਾਡੀਆਂ ਪਲੇਟੀਆਂ ਨੇ, ਜਿੰਨੇ ਵੀ ਸਾਡੇ ਖਾਸ।
ਵਿਧਾਨ ਸਭਾ ਤਰਨਤਾਰਨ ਦੇ ਵੱਖ-ਵੱਖ ਪਿੰਡਾਂ ਦੇ ਤੇ ਸਾਡੇ ਸ਼ਹਿਰ ਦੇ ਪੱਲੇ ਜਾਂ ਪੱਲੇਦਾਰ ਯੂਨੀਅਨ ਦੇ ਮੇਰੇ ਆਗੂ ਸਾਹਿਬਾਨ, ਲੀਡਰ ਸਾਹਿਬਾਨ ਤੇ ਨਾਲ ਸਾਡੇ ਪ੍ਰਵੀਨ ਭਾਰਗਵ ਜੀ, ਤਰਸੇਮ ਭਾਰਗਵ ਭਾਰਗਵ ਜੀ, ਜਿਹੜੇ ਕਿ ਪੂਰੇ ਭਾਰਤ ਦੀ ਨੁਮਾਇੰਦਗੀ ਕਰਦੇ ਆ, ਇਹਨਾਂ ਦਾ ਸੰਯੁਕਤ ਸੰਘ ਆ। ਬੜੀ ਵੱਡੀ ਸੰਖਿਆ ਦੇ ਵਿੱਚ ਇਹਨਾਂ ਨਾਲ ਪੰਜਾਬ ਦੇ ਵਿੱਚੋਂ ਜਿਹੜੇ ਪਲੇਟੀ ਦੇ ਉੱਤੇ ਸਪੈਸ਼ਲ ਲੋਡ ਕਰਨ ਦਾ ਲੋਡ ਕਰਨ ਦਾ ਕੰਮ ਕਰਦੇ ਆ, ਉਹ ਬੜੀ ਵੱਡੀ ਗਿਣਤੀ ਆ ਇਹਨਾਂ ਨਾਲ ਪੱਲੇਦਾਰ ਵੀਰਾਂ ਦੀ। ਤੇ ਮੈਂ ਆਪਦੇ ਭਰਾ ਐਮਐਲਏ ਅਮੋਲਕ ਜੈਤੋ ਜੀ, ਦੇਵਮਾਨ ਨਾਭਾ ਜੀ, ਇਹਨਾਂ ਨੂੰ ਵੀ ਜੀ ਆਇਆਂ ਨੂੰ ਕਹਿਣਾ, ਤੇ ਮੈਂ ਜੀ ਆਇਆਂ ਨੂੰ ਕਹਿਣਾ ਸੁੱਖ ਸਰਪੰਚ ਜੀ ਬਨਵਾਲੀਪੁਰ, ਤਰਸੇਮ ਸ਼ਰਮਾ ਜੀ, ਕੁਲਵਿੰਦਰ ਸਿੰਘ ਜੀ, ਵਿੱਕੀ ਬਨਵਾਲੀਪੁਰ ਜੀ, ਸੁਖਦੇਵ ਸਿੰਘ ਜੀ, ਕੈਪਟਨ ਸਿੰਘ ਜੀ, ਇਹਨਾਂ ਸਾਰੇ ਸਾਥੀਆਂ ਦੇ ਸਹਿਯੋਗ ਸਦਕਾ ਅੱਜ ਆਪਾਂ ਸਾਰੇ ਇੱਥੇ ਇਕੱਤਰ ਹੋਏ ਆ। ਤੁਹਾਡਾ ਸਾਰਿਆਂ ਦਾ ਚੱਲ ਕੇ ਆਏ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਤੇ ਆਓ ਸਾਥੀਓ, ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਇਲੈਕਸ਼ਨ ਦੇ ਸਬੰਧ ਦੇ ਵਿੱਚ ਇਕੱਠੇ ਹੋਏ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ, ਇਹ ਤੁਹਾਡੀ ਆਪਣੀ ਪਾਰਟੀ ਆ।
ਇਹ ਤੁਹਾਡੀ ਆਪਣੀ ਸਰਕਾਰ ਆ। ਲੇਬਰ ਦੀ ਜਿਹੜੀ ਮਿਹਨਤ ਆ, ਉਹਦਾ ਮੁੱਲ ਜੇ ਪਾਇਆ ਤੇ ਆਮ ਆਦਮੀ ਪਾਰਟੀ ਨੇ ਪਾਇਆ। ਤੁਹਾਨੂੰ ਪਤਾ ਮੰਡੀਆਂ ਦੇ ਵਿੱਚ ਲੇਬਰ ਕੰਮ ਕਰਦੀ ਆ, ਹਰਿਆਣੇ ਦੇ ਮੁਕਾਬਲੇ ਪੰਜਾਬ ਦੇ ਵਿੱਚ ਮਜ਼ਦੂਰੀ ਘੱਟ ਹੀ, ਉਹ ਮਜ਼ਦੂਰੀ ਵਧਾਈ। ਹੁਣ ਤੁਹਾਡੀ ਜਿਹੜੀ ਮੰਗ ਆ, ਉਹ ਤੁਹਾਡੇ ਜਿਹੜੇ ਪ੍ਰਵੀਨ ਭਾਰਗਵ ਜੀ, ਤਰਸੇਮ ਭਾਰਗਵ ਜੀ, ਜਿਹੜੇ ਤੁਹਾਡੇ ਨੈਸ਼ਨਲ ਪ੍ਰਧਾਨ ਨੇ, ਉਹਨਾਂ ਨੇ ਸਾਨੂੰ ਦੱਸੀ ਆ। ਜੋ ਵੀ ਕਾਨੂੰਨਨ ਤਰੀਕੇ ਰਾਹੀਂ ਤੁਹਾਡੀ ਜੈਨੂਅਨ ਮੰਗ ਹੋਈ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡਾ ਭਰਾ ਅੱਗੇ ਲਾ ਕੇ, ਤੁਹਾਡਾ ਵਕੀਲ ਬਣ ਕੇ ਮੋਢੇ ਨਾਲ ਮੋਢਾ ਲਾ ਕੇ ਤੁਹਾਡੀ ਮੰਗ ਹੱਲ ਕਰਾਂਗਾ।
ਮੈਂ ਜਿਹੜੇ ਆਪਣੇ ਵੱਡੇ ਭਰਾ ਕੈਬਨਿਟ ਮਿਨਿਸਟਰ ਨੂੰ ਮੰਚ ਦੇ ਮਾਧਿਅਮ ਤੋਂ ਵਾਅਦਾ ਕਰਦਾ ਕਿ ਇਹ ਵਾਲਾ ਇਲੈਕਸ਼ਨ ਵੀ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੇ ਵਿੱਚ ਵੀ ਸਾਡਾ ਸੱਤਰ ਹਜ਼ਾਰ ਪਰਿਵਾਰ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੰਦਾ ਤੇ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਪਾਰਟੀ ਵਾਸਤੇ ਕੰਮ ਵੀ ਕਰਾਂਗੇ ਤੇ ਵੋਟ ਵੀ ਪਵਾਵਾਂਗੇ ਤੇ ਖੁਦ ਵੀ ਪਾਵਾਂਗੇ। ਤੇ ਭਾਰਤ ਜਿਹੜਾ ਰਾਸ਼ਟਰੀ ਮਜ਼ਦੂਰ ਕਿਸਾਨ ਸਹਿਯੋਗ ਸੰਘ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੇ ਇਸ ਇਲੈਕਸ਼ਨ ਦੇ ਵਿੱਚ ਵੀ ਅਸੀਂ ਸਾਰਾ ਸੱਤਰ ਹਜ਼ਾਰ ਪਰਿਵਾਰ ਆਪਣੇ ਵੱਡੇ ਭਰਾ ਨੂੰ ਸਮਰਥਨ ਦੇਣਾ।
ਮੰਚ ਤੇ ਬਿਰਾਜਮਾਨ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ, ਮੇਰੇ ਵੱਡੇ ਭਰਾ, ਮੇਰੇ ਕੈਬਨਿਟ ਦੇ ਕਲੀਗ ਅਮਨ ਅਰੋੜਾ ਜੀ ਔਰ ਮੇਰੇ ਕੈਬਨਿਟ ਦੇ ਕਲੀਗ ਲਾਲਜੀਤ ਭੁੱਲਰ ਜੀ, ਸਾਡੇ ਐਮਐਲਏ ਸਾਹਿਬਾਨ ਸਰਦਾਰ ਗੁਰਦੇਵ ਸਿੰਘ ਦੇਵਮਾਨ, ਅਮੋਲਕ ਸਿੰਘ ਜੀ, ਸਾਰੇ ਦਰਜਾ ਬਦਰਜਾ ਸਾਰੇ ਸਾਥੀ ਸਾਹਿਬਾਨ ਔਰ ਰਾਸ਼ਟਰੀ ਮਜ਼ਦੂਰ ਕਿਸਾਨ ਮਹਾ ਸਹਿਯੋਗ ਸੰਘ ਦੇ ਪ੍ਰਧਾਨ ਜੀ, ਸੈਕਟਰੀ ਸਾਹਿਬਾਨ, ਮੇਰੇ ਸਾਹਮਣੇ ਬੈਠੀ ਸਾਰੀ ਸੰਗਤ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੋਂ ਪਹਿਲਾਂ ਮੈਂ ਮਹਾਸੰਘ ਦੇ ਪ੍ਰਧਾਨ ਜੀ ਦਾ, ਸੈਕਟਰੀ ਸਾਹਿਬਾਨ ਦਾ, ਇਹਨਾਂ ਦੀ ਸਮੁੱਚੀ ਟੀਮ ਦਾ, ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕਰਨਾ ਚਾਹੁੰਦਾਗਾ ਕਿ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਇਸ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਅੰਦਰ ਖੁੱਲਾ ਸਮਰਥਨ ਦਿੱਤਾਗਾ। ਮੇਰੇ ਵੱਲੋਂ ਸਾਰੀ ਸੰਗਤ ਦਾ, ਪ੍ਰਧਾਨ ਜੀ ਮੇਰੇ ਨਾਲ ਖੜੇ ਨੇਗੇ, ਇਹਨਾਂ ਦਾ, ਇਹਨਾਂ ਦੇ ਸਾਥੀਆਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਅੱਜ ਇਹਨਾਂ ਨੇ ਪੰਜਾਬ ਸਰਕਾਰ ਦੇ ਨਾਲ ਖੜ ਕੇ ਔਰ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾਗਾ। ਬਹੁਤ ਬਹੁਤ ਸ਼ੁਕਰੀਆ। ਔਰ ਮੈਂ ਇਹਨਾਂ ਨੂੰ ਯਕੀਨ ਦਿਵਾਉਣਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੀਆਂ ਵੀ ਇਹਨਾਂ ਦੀਆਂ ਮੁਸ਼ਕਲਾਂ ਨੇਗੀਆਂ, ਜਿਹੜੇ ਵੀ ਇਹਨਾਂ ਦੇ ਕੰਮ ਨੇਗੇ, ਉਹ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਦੇਸ਼ ਦੇ ਅੰਦਰ ਉਹ ਪਾਰਟੀ ਆ ਜਿਹੜੀ ਵਾਅਦੇ ਕਰਦੀ ਆ, ਉਹ ਪੂਰੇ ਕਰਦੀ ਆ। ਅਸੀਂ ਸਰਕਾਰ ਬਣਨ ਤੋਂ ਤਿੰਨ ਮਹੀਨਿਆਂ ਬਾਅਦ ਜਦੋਂ ਸਰਕਾਰ ਬਣੀ, ਤਿੰਨ ਮਹੀਨਿਆਂ ਬਾਅਦ ਇੱਕ ਪੰਜਾਬ ਦਾ ਇਤਿਹਾਸਕ ਫੈਸਲਾ ਹੋਇਆ। ਉਹ ਫੈਸਲਾ ਸੀਗਾ ਕਿ ਪੰਜਾਬ ਦੇ ਹਰੇਕ ਵਰਗ ਨੂੰ, ਚਾਹੇ ਗਰੀਬ ਆ, ਅਮੀਰ ਆ, ਤਿੰਨ ਸੌ ਯੂਨਿਟ ਅਸੀਂ ਮੁਫਤ ਬਿਜਲੀ ਦੇਣੀ ਆ। ਕਿਉਂਕਿ ਮੈਂ ਪੰਜਾਬ ਦਾ ਖਜ਼ਾਨਾ ਮੰਤਰੀ ਆ, ਮੈਨੂੰ ਤਾਂ ਪਤਾ ਕਿੱਡਾ ਵੱਡਾ ਵਜਨ ਸੀਗਾ ਉਹ। ਪੁਰਾਣੀਆਂ ਸਰਕਾਰਾਂ ਸੋਚ ਵੀ ਨਹੀਂ ਸਕਦੀਆਂ ਸੀ, ਨਾ ਕਾਂਗਰਸ ਪਾਰਟੀ, ਨਾ ਅਕਾਲੀ ਦਲ, ਨਾ ਬੀਜੇਪੀ, ਪਰ ਲੇਕਿਨ ਉਹ ਫੈਸਲਾ ਕੀਤਾ। ਅੱਜ ਪੰਜਾਬ ਦੇ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਤੁਹਾਡੇ ਨੇੜੇ ਹੀ, ਤਰਨਤਾਰਨ ਦੇ ਨੇੜੇ ਗੋਇੰਦਵਾਲ ਸਾਹਿਬ ਵਿਖੇ ਜਿਹੜਾ private thermal plant Akali Dal B J P ਨੇ ਪ੍ਰਾਈਵੇਟ ਪਾਰਟੀ ਨੂੰ ਵੇਚਿਆ ਸੀਗਾ, ਉਹ ਥਰਮਲ ਪਲਾਂਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖਰੀਦ ਕੇ ਤੁਹਾਡੇ ਲੋਕਾਂ ਦੇ ਨਾਂ ਤੇ ਕੀਤਾ, ਪੰਜਾਬ ਦੇ ਲੋਕਾਂ ਦੇ ਨਾਂ ਤੇ ਕੀਤਾ। ਮੈਂ ਇਤਿਹਾਸਿਕ ਗੱਲਾਂ ਤਾਂ ਕਰ ਰਿਹਾ ਭਰਾਵੋ ਕਿ ਆਮ ਆਦਮੀ ਪਾਰਟੀ ਲਗਾਤਾਰ ਪੰਜਾਬ ਨੂੰ ਅੱਗੇ ਲੈ ਕੇ ਜਾ ਰਹੀ ਹੈ, ਪੰਜਾਬ ਨੂੰ ਅੱਗੇ ਵਧਾ ਰਹੇ ਹਾਂ। ਪੰਜਾਬ ਦੇ ਅੰਦਰ ਜਿਹੜੇ ਸਿੱਖਿਆ 'ਚ ਕ੍ਰਾਂਤੀ ਆਈ ਆ, ਐਜੂਕੇਸ਼ਨ 'ਚ ਕ੍ਰਾਂਤੀ ਆਈ ਆ, ਅੱਜ ਪੰਜਾਬ ਦੇ ਅੱਜ ਪੰਜਾਬ ਦੇ ਮਜ਼ਦੂਰਾਂ ਦੇ ਬੱਚੇ ਵੀ ਆਈਆਈਟੀ ਦੇ ਅੰਦਰ ਦਾਖਲਾ ਲੈ ਰਹੇ ਨੇ। ਪਹਿਲੀ ਵਾਰ ਹੋਇਆ ਕਿ ਸਰਕਾਰੀ ਸਕੂਲਾਂ ਦੇ ਪੜ੍ਹੇ ਸੰਤਾਲੀ ਬੱਚੇ ਜੇਈ ਦਾ ਐਗਜ਼ਾਮ ਪਾਸ ਕਰਕੇ ਦੇਸ਼ ਦੀਆਂ ਵੱਡੀਆਂ ਵੱਡੀਆਂ ਇੰਸਟੀਟਿਊਸ਼ਨਾਂ ਦੇ ਅੰਦਰ ਉਹਨਾਂ ਨੂੰ ਦਾਖਲਾ ਮਿਲਿਆ ਗਿਆ। ਇਹ ਮਾਣ ਵਾਲੀ ਗੱਲ ਆ ਪੰਜਾਬ 'ਚ। ਨਹੀਂ, ਪੰਜਾਬ ਦੇ ਸਰਕਾਰੀ ਸਕੂਲਾਂ ਦਾ ਹਾਲਾਤ ਮਾੜੇ ਕਰਤੇ ਸੀ ਪੁਰਾਣੀਆਂ ਸਰਕਾਰਾਂ ਨੇ, ਪਰ ਲੇਕਿਨ ਸਾਨੂੰ ਪਤਾ ਹੈਗਾ ਕਿ ਗਰੀਬ ਵਰਗ ਦੇ ਲੋਕ, ਦਲਿਤਾਂ ਦੇ ਲੋਕ, ਮਜ਼ਦੂਰਾਂ ਦੇ ਬੱਚੇ ਕਿੱਥੇ ਪੜ੍ਹਦੇ ਨੇ? ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇਗੇ। ਸੋ ਉਹਨਾਂ ਸਕੂਲਾਂ ਨੂੰ ਅਸੀਂ ਠੀਕ ਕਰਨ ਦੇ ਲਈ ਲਗਾਤਾਰ ਲੱਗੇ ਹੋਏ ਹਾਂ। ਸਕੂਲ ਆਫ ਐਮੀਨੈਂਸ ਪੰਜਾਬ ਦੇ ਅੰਦਰ ਪਹਿਲੀ ਵਾਰ ਆਮ ਆਦਮੀ ਪਾਰਟੀ ਨੇ ਖੜਾ ਕੀਤਾ ਗਿਆ। ਪੰਜਾਬ ਦੇ ਅੰਦਰ ਸਪੋਰਟਸ ਦਾ, ਖੇਡਾਂ ਦਾ ਢਾਂਚਾ ਵਰਤਿਆ ਜਾ ਰਿਹਾ। ਤਿੰਨ ਹਜ਼ਾਰ ਖੇਡ ਸਟੇਡੀਅਮ ਪੰਜਾਬ 'ਚ ਬਣ ਰਹੇ ਨੇ, ਇੱਕ ਹਜ਼ਾਰ ਖੇਡ ਨਰਸਰੀਆਂ ਪੰਜਾਬ 'ਚ ਬਣ ਰਹੀਆਂ ਨੇਗੀਆਂ। ਇਹ ਮੈਂ ਸਮਝਦਾ ਸਾਡੀ ਖੇਡਾਂ ਦੀ ਕ੍ਰਾਂਤੀ ਜਿਹੜੀ ਆ, ਉਹ ਪੰਜਾਬ 'ਚ ਆ ਰਹੀ ਆ। ਖੇਡਾਂ ਵਤਨ ਪੰਜਾਬ ਦੀਆਂ, ਤੁਸੀਂ ਸਾਰੇ ਜਾਣਦੇ ਹੋ। ਔਰ ਇਸ ਤੋਂ ਪਹਿਲਾਂ ਕੀ ਹੁੰਦਾ ਸੀਗਾ ਕਿ ਜਦੋਂ ਖਿਡਾਰੀ ਜਿੱਤ ਕੇ ਆਉਂਦਾ ਸੀਗਾ, ਉਹਨੂੰ ਉਦੋਂ ਥੋੜੇ ਬਹੁਤੇ ਪੈਸੇ ਦਿੰਦੇ ਸੀ, ਉਹ ਵੀ ਲਾਈਨ ਧੱਕੇ ਖਾਣੇ ਪੈਂਦੇ ਸੀ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਕਿ ਜਦੋਂ ਕੋਈ ਵੀ ਬੱਚਾ ਕੋਈ ਵੀ ਬੱਚਾ ਚਾਹੇ ਓਲੰਪਿਕਸ ਦੇ ਅੰਦਰ, ਏਸ਼ੀਅਨ ਗੇਮ ਦੇ ਅੰਦਰ ਜਦੋਂ ਸਿਲੈਕਸ਼ਨ ਹੋ ਜਾਂਦੀ ਆ, ਤਾਂ ਅਸੀਂ ਉਹਨੂੰ ਪਹਿਲਾਂ ਪੈਸੇ ਦਿੰਦੇ ਆ ਕਿ ਭਾਈ ਆ ਪੈਸੇ ਫੜ, ਤੂੰ ਤਿਆਰੀ ਕਰ ਤੇ ਖੇਡ ਕੇ ਆ। ਕੱਲ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਪੰਜਾਬ ਦੀਆਂ ਦੋ ਧੀਆਂ ਨੂੰ ਰਿਸੀਵ ਕਰਨ ਦੇ ਲਈ, ਜਦੋਂ ਦੋ ਧੀਆਂ ਦਾ ਸਵਾਗਤ ਕਰਨ ਦੇ ਲਈ ਹਰਲੀਨ ਕੌਰ ਤੇ ਅਮਨਜੋਤ ਕੌਰ ਨੂੰ ਮੈਂ ਜਦੋਂ ਪਹੁੰਚਿਆ ਮੋਹਾਲੀ ਦੇ ਏਅਰਪੋਰਟ ਦੇ ਉੱਤੇ, ਤਾਂ ਉਸ ਬੱਚੀ ਨੇ ਦੱਸਿਆ ਕਿ ਮੇਰਾ ਪਿਤਾ ਕਾਰਪੈਂਟਰ ਆ।
ਮੇਰਾ ਪਿਤਾ ਕਾਰਪੈਂਟਰ ਆ। ਕਾਰਪੈਂਟਰ ਜਿਹੜਾ ਬੱਚਾ ਬੰਦਾ ਸੀ, ਉਹਦੀ ਬੇਟੀ ਉਹਦੀ ਬੇਟੀ ਦੇਸ਼ ਦੇ ਲਈ ਖੇਡੀ। ਇਹ ਤਾਂ ਹੀ ਪੋਸੀਬਲ ਹੋ ਸਕਿਆ ਜੇਕਰ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੇਡਾਂ ਦਾ ਮਾਹੌਲ ਬਣਾਇਆ। ਉਹ ਕਾਰਪੈਂਟਰ ਦੀ ਬੇਟੀ ਜਿਹੜੀ ਉਹ ਦੇਸ਼ ਲਈ ਖੇਡੀ, ਉਹਦੇ ਲਈ ਬੜੀ ਜਲਦੀ ਜਿਹੜਾ ਅਸੀਂ ਉਹਨੂੰ ਮਾਨ ਸਨਮਾਨ ਜਿਹੜਾ ਜਦੋਂ ਕੋਡ ਆਫ ਕੰਡਕਟ ਹਟ ਗਿਆ ਤਾਂ ਬਿਲਕੁਲ ਕਰਾਂਗੇ। ਮੇਰਾ ਕਹਿਣ ਦਾ ਭਾਵ ਆ, ਚਾਹੇ ਖੇਡਾਂ ਦੀ ਗੱਲ ਕਰ ਲਓ, ਚਾਹੇ ਪੜ੍ਹਾਈ ਦੀ ਗੱਲ ਕਰ ਲਓ, ਚਾਹੇ ਬਿਜਲੀ ਦੀ ਗੱਲ ਕਰ ਲਓ, ਚਾਹੇ ਹਸਪਤਾਲਾਂ ਦੀ ਗੱਲ ਕਰ ਲਓ, ਹਰ ਖੇਤਰ ਦੇ ਅੰਦਰ ਆਮ ਆਦਮੀ ਪਾਰਟੀ ਲਗਾਤਾਰ ਜਿਹੜਾ ਆਪਣਾ ਫਰਜ਼, ਆਪਣੇ ਕੀਤੇ ਵਾਅਦੇ, ਆਪਣੀਆਂ ਦਿੱਤੀਆਂ ਗਰੰਟੀਆਂ ਲਗਾਤਾਰ ਨਿਭਾ ਰਿਹਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਕਾਫੀ ਸਮਾਂ ਹੋ ਗਿਆ ਤੁਹਾਨੂੰ ਬੈਠਿਆਂ ਨੂੰ। ਬਸ ਮੇਰੀ ਤਾਂ ਇੱਕੋ ਹੀ ਬੇਨਤੀ ਹੈ ਕਿ ਗਿਆਰਾਂ ਤਰੀਕ ਨੂੰ ਤੁਸੀਂ ਸਾਰਿਆਂ ਨੇ ਸਾਡੇ ਭਰਾ ਹਰਮੀਤ ਸਿੰਘ ਸੰਧੂ ਜੀ ਨੂੰ ਦੁਬਾਰਾ, ਕਿਉਂਕਿ ਪਹਿਲਾਂ ਵੀ ਵਿਧਾਨ ਸਭਾ 'ਚ ਰਹੇ ਨੇ, ਦੁਬਾਰਾ ਪੰਜਾਬ ਦੀ ਅਸੈਂਬਲੀ 'ਚ ਭੇਜੋ ਤਾਂ ਕਿ ਜਿਹੜੇ ਰਹਿੰਦੇ ਅਧੂਰੇ ਕੰਮ ਨੇ ਹਲਕਾ ਤਰਨਤਾਰਨ ਦੇ, ਉਹ ਪਹਿਲ ਦੇ ਆਧਾਰ ਤੇ ਪੂਰੇ ਹੋ ਸਕਣ। ਔਰ ਤੁਹਾਡੀ ਸਾਰੀ ਸੰਗਤ ਦਾ, ਪ੍ਰਧਾਨ ਜੀ ਦਾ, ਦੇ ਸੈਕਟਰੀ ਸਾਹਿਬਾਨ ਦਾ, ਮਹਾਸੰਘ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਮੇਰੇ ਵੱਲੋਂ ਧੰਨਵਾਦ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਹੁਣੇ ਤੁਹਾਡੇ ਮੁਖਾਤਬ ਹੋ ਕੇ ਗਏ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ, ਪੰਜਾਬ ਦੇ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਮੇਰੇ ਸਤਿਕਾਰਯੋਗ ਕੈਬਨਿਟ ਦੇ ਸਾਥੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਐਮਐਲਏ ਨਾਭਾ ਦੇਵ ਮਾਨ ਜੀ, ਅਮੋਲਕ ਜੀ, ਸਾਡੀ ਪਾਰਟੀ ਦੇ ਔਰ ਜਥੇਬੰਦੀ ਦੇ ਸਾਰੇ ਹੀ ਸਤਿਕਾਰਯੋਗ ਸਾਥੀ ਸਟੇਜ ਉੱਤੇ ਸਾਰੇ ਵਿਰਾਜਮਾਨ ਨੇ, ਸਾਡੇ ਪਾਰਟੀ ਦੇ ਸਾਰੇ ਸਤਿਕਾਰਯੋਗ ਸਾਥੀ ਨੇ ਔਰ ਮੇਰੇ ਸਾਹਮਣੇ ਬੈਠੇ ਮੇਰੇ ਸਾਰੇ ਹੀ ਸਤਿਕਾਰਯੋਗ ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ ਵੀਰ ਔਰ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਖਾਣ ਵਾਲੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਪਹਿਲਾਂ ਤਾਂ ਤੁਹਾਨੂੰ ਸਿਰ ਝੁਕਾ ਕੇ ਸਜਦਾ ਕਰਦਾ ਔਰ ਗੁਰੂ ਕੀ ਫਤਿਹ ਕਰ ਕੋਲ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਡੀ, ਮੇਰੀ, ਚੀਮਾ ਜੀ ਦੀ, ਭੁੱਲਰ ਸਾਹਿਬ ਦੀ ਖੁਸ਼ਕਿਸਮਤੀ ਕਿ ਅੱਜ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਬੜੇ ਵਿਸਤਾਰ ਦੇ ਵਿੱਚ ਚੀਮਾ ਸਾਹਿਬ ਗੱਲ ਕਰਕੇ ਗਏ ਨੇ। ਸਾਥੀਓ, ਮੇਰੇ ਵੀਰੋ, ਇਹ ਠੀਕ ਹੈ ਕਿ ਇਹ ਬਾਈ ਇਲੈਕਸ਼ਨ ਹੈ ਤੇ ਬਾਈ ਇਲੈਕਸ਼ਨ ਦੇ ਵਿੱਚ ਇਹੋ ਜਿਹੀਆਂ ਮੀਟਿੰਗਾਂ ਨੇ ਜਿਹੜੀਆਂ ਸੁਭਾਵਿਕ ਨੇ, ਪਰ ਮੈਂ ਇੱਕ ਚੀਜ਼ ਤੁਹਾਨੂੰ ਬੜੇ ਕਲੀਅਰ ਕਰ ਦੇਣੀ ਚਾਹੁੰਦਾ ਕਿ ਜੋ ਆਮ ਆਦਮੀ ਪਾਰਟੀ ਦਾ, ਸਾਡੀ ਸਰਕਾਰ ਦਾ ਅਸੂਲ, ਅਸੀਂ ਕਿੰਨਾ ਅਸੂਲਾਂ ਦੇ ਉੱਪਰ ਚੱਲ ਰਹੇ ਹਾਂ। ਅਸੂਲ ਉਹੀ ਨੇ ਜੋ ਗੁਰੂ ਸਾਹਿਬ ਨੇ ਹੁਕਮ ਕੀਤਾ ਸੀ ਕਿ ਗੁਰੂ ਕੀ ਗੋਲਕ ਗਰੀਬ ਕਾ ਮੂੰਹ। ਇਹ ਉਹ ਸਰਕਾਰ ਹੈ, ਇਹ ਉਹ ਪਾਰਟੀ ਹੈ ਜਿਹੜੀ ਕਿ ਤੁਹਾਡੇ ਬਿਨਾ ਆਪਦੀ ਹੋਂਦ ਸੋਚ ਵੀ ਨਹੀਂ ਸਕਦੀ ਹੈਗੀ।